Panth ki Jeet। ਸਿੱਖੀ ਅਨੁਸਾਰ ਪੰਥ ਕੀ ਹੈ? ਇਹ ਆਦਿ ਸਤਿਗੁਰ ਨਾਨਕ ਦੇਵ ਜੀਓ ਦੁਆਰਾ ਪ੍ਰਗਟ ਕੀਤੇ ਗਏ ਨਿਰਮਲ ਪੰਥ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੁਆਰਾ ਸਜਾਏ khalsa panth ਤੱਕ ਦੀ ਦਾਸਤਾਂ ਹੈ। ਇਹ ਮਨੁੱਖ ਦੇ ਸੰਪੂਰਨ ਹੋਣ ਦੀ ਕਹਾਣੀ ਹੈ। ਭਾਈ ਕਾਨ੍ਹ ਸਿੰਘ ਜੀ ਨਾਭਾ ਇਸ ਦੇ ਅਰਥ ਪਰਮਾਤਮਾ ਦੀ ਪ੍ਰਾਪਤੀ ਦਾ ਰਾਹ, ਧਰਮ ਅਤੇ ਮਜ਼ਹਬ ਵੀ ਕਰਦੇ ਹਨ। ਸਿੱਖ ਗੁਰੂ ਸਾਹਿਬਾਨ, ਸਿੱਖ ਸਿਧਾਂਤ, ਸਿੱਖ ਇਤਿਹਾਸ, ਸਿੱਖ ਰਹਿਤ ਅਤੇ ਸਿੱਖ ਗੁਰਦੁਆਰਾ ਸਭ ਕੁਝ ਮਿਲ ਕੇ ਸਿੱਖਾਂ ਦਾ ਪੰਥ ਬਣ ਜਾਂਦੇ ਹਨ। ਗੁਰੂ ਨਾਨਕ ਸਾਹਿਬ ਨੇ ਦੱਸਿਆ ਕਿ ਚੇਤਨ ਹੁੰਦਿਆਂ ਚੁੱਪ ਰਹਿਣਾ ਪਾਪ ਹੈ। ਪੰਥ ਦੀਆਂ ਸ਼ਹੀਦੀਆਂ ਦੀ ਪਰੰਪਰਾ ਨੇ ਇਸੇ ਵਿੱਚੋਂ ਜਨਮ ਲਿਆ। ਆਤਮ ਸਨਮਾਨ, ਅਣਖ ਅਤੇ ਗੈਰਤ ਦਾ ਜੀਵਨ ਬਸਰ ਕਰਨਾ khalsa panth ਦੀ ਬੁਨਿਆਦ ਹੈ। khalsa panth ਨੂੰ ਸੰਤ ਸਿਪਾਹੀ ਸਾਜ ਕੇ ਮਨੁੱਖੀ ਘਾੜਤ ਨੂੰ ਸੰਪੂਰਨਤਾ ਬਖਸ਼ੀ। ਅਕਾਲ ਦੀ ਆਗਿਆ ਨਾਲ ਚਲਾਏ ਹੋਏ ਇਸ ਪੰਥ ਦੀ ਸਦਾ ਜੈ ਜੈਕਾਰ ਹੋਵੇ। ਅਕਾਲ ਪੁਰਖ ਕੀ ਫੌਜ ਦੇ ਇਸ ਪੰਥ ਦੀ ਸਦਾ ਚੜ੍ਹਦੀ ਕਲਾ ਹੋਵੇ। ਖਾਲਸੇ ਦਾ ਰਾਜ ਹੋਵੇ, ਸਰਬੱਤ ਦਾ ਭਲਾ ਹੋਵੇ। ਇਸ ਲਈ ਨਿਤ ਦੀ ardaas ਵਿੱਚ panth ki jeet ਦੀ ਜੋਦੜੀ ਕੀਤੀ ਜਾਂਦੀ ਹੈ।